ਹੋ ਸਕਦਾ ਚੱਲ ਪਏ।
ਮੇਰਾ ਆਉਂਦਾ ਮਾੜਾ ਮੋਟਾ ਗਲੇ ਕਰਕੇ ਪੈਣ ਦੇ ਸਾਈ।
ਭਾਜੀ, ਮੇਰਾ ਆਉਂਦਾ ਮਾੜਾ ਮੋਟਾ।
ਨਹੀਂ, ਆ ਚੱਲਿਆ ਤਾਂ ਹੈਗਾ, ਵੇਖੋ ਹੁਣ ਕੀ ਬਣਦਾ।
ਦੇਖ ਬਾ ਦੇਖ।
ਆਹ ਗੜੇ ਪੈਣੇ ਸ਼ੁਰੂ ਹੋਏ ਨੇ ਗੁਰਦਾਸਪੁਰ।
ਰਾਵੀ ਦਰਿਆ।
ਹਨੇਰ ਇੰਨਾ ਕੁ ਜ਼ਿਆਦਾ ਕਿ ਇਸ ਵੇਲੇ ਅਸੀਂ ਮਕੌੜੇ ਪੱਤਣ ਦੇ ਉੱਪਰ ਰਾਵੀ ਦਰਿਆ ਦੇ ਬਿਲਕੁਲ ਕੰਢੇ ਆ। ਇੱਥੇ ਸਾਡਾ ਇੱਕ ਜ਼ਿਮੀਂਦਾਰ ਭਰਾ ਆ, ਬੱਲੇ ਬੱਲੇ, ਉਹਦੀ ਅੱਠ ਕਿੱਲੇ ਫਸਲ ਤਬਾਹ ਹੋ ਗਈ ਆ, ਜਿਹਦੇ ਵਿੱਚ ਬੂਟੇ ਤੇ ਆਹ ਗੰਨਾ ਸਾਰਾ ਸਾਹਮਣੇ ਜਿਹੜਾ ਲੱਭ ਰਿਹਾ, ਇਹ ਸਾਰਾ ਹੀ ਆ ਮਿੱਟੀ ਦੇ ਥੱਲੇ ਦੱਬਿਆ ਪਿਆ।
ਬੂਟਾ ਵੀ ਕੱਟੋ।
ਸਰਕਾਰ ਕਹਿੰਦੀ ਆ ਰੇਤ ਚੜ੍ਹ ਆਈ ਆ। ਅਸੀਂ ਕਹਿੰਦੇ ਆ ਕਿ ਤੁਸੀਂ ਰੇਤ ਦੇ ਭਾਅ ਨਾਲ ਹੀ ਚੁੱਕ ਲਓ, ਅੱਧੋ ਅੱਧ ਚ ਚੁੱਕ ਲਓ। ਜੋ ਕ੍ਰੈਸ਼ਰਾਂ ਵਾਲੇ ਰੇਤ ਦਿੰਦੇ ਆ ਨਾ, ਉਹਦੇ ਅੱਧੋ ਅੱਧ ਨਾਲ ਚੁੱਕ ਲਓ। ਸਾਡੇ ਹਿਸਾਬ ਨਾਲ ਭਾਵੇਂ ਰੇਤ ਹੋਵੇ ਤੇ ਭਾਵੇਂ ਹੋਵੇ ਕਸੂ, ਸਰਕਾਰ ਚੁੱਕ ਲੇ ਸਾਡੇ ਕੋਲੋਂ। ਜਿਹੜਾ ਬਿੱਲ ਕ੍ਰੈਸ਼ਰਾਂ ਵਾਲੇ ਕੱਟ ਕੇ ਦਿੰਦੇ ਨੇ, ਉਹਦੇ ਅੱਧੇ ਰੇਤ ਰੇਤ ਦੇ ਵਿੱਚ ਰੇਟ 'ਚ ਅਸੀਂ ਦੇਣ ਨੂੰ ਤਿਆਰ ਆ। ਅਸੀਂ ਅੱਜ ਇੱਥੇ ਸ਼ੁਰੂ ਕਰਵਾਈ ਸੀ ਸੇਵਾ ਵੀ ਇਹ ਜਿਹੜੇ ਜ਼ਿਮੀਂਦਾਰ ਦੀ ਆ ਜਿਹੜੀ ਜ਼ਮੀਨ ਆ, ਉਹਦੇ ਚੋਂ ਸਾਰਾ ਜਿਹੜਾ ਕਸੂਆ ਕਰਾ ਕੇ ਸਾਈਡ ਤੇ ਡੰਪ ਲਾ ਦਈਏ। ਪਰ ਪਹਿਲਾਂ ਤੇ ਜਿਹੜਾ ਰਸਤਾ ਬਣਾਇਆ ਗਿਆ ਜੇਸੀਬੀ ਮਸ਼ੀਨ ਲਾ ਕੇ, ਤੇ ਹੁਣ ਜਿਹੜੀ ਕੀਤੀ ਕਰਾਈ ਆ ਸਾਰੀ ਐਨ ਰੱਬ ਨੇ ਮਲੀਆ ਮੇਟ ਕਰ ਦਿੱਤੀ ਆ। ਹਾਲਾਤ ਵੇਖੋ ਤੁਸੀਂ, ਜਿੰਨੀ ਫਸਲ ਆ ਗੰਨੇ ਦੀ, ਉਹ ਆ ਨੇਰ ਨੇ ਤੇ ਗੜਿਆਂ ਨੇ ਸਾਰਾ ਕੁਝ ਜਿਹੜੀ ਰਹਿੰਦ ਖੁੰਦਾ ਉਹ ਵੀ ਖਤਮ ਕਰ ਦੇਣੀ ਆ। ਆਹ ਸਾਡੀ ਟੀਮ ਆ। ਕਿੰਦਾ ਵੀਰ ਸਾਡਾ ਜਿਹੜਾ ਪਹਿਲੇ ਦਿਨ ਤੋਂ ਡਟਿਆ ਹੋਇਆ, ਆਪਣੀਆਂ ਮਸ਼ੀਨਾਂ ਜਿਹੜੀਆਂ ਸੇਵਾ ਵਿੱਚ ਲੱਗੀਆਂ ਪਈਆਂ ਉਹਦੀਆਂ। ਆਹ ਹਾਲਾਤ ਨੇ ਅੱਜ ਗੁਰਦਾਸਪੁਰ ਦੇ।
ਧਿਆਨ ਜੀ ਦੇਖ।
ਖਤਮ ਹੋ ਗਿਆ ਜੀ ਕੰਮ।
ਜਿਹੜੇ
ਮੋਗੀ ਕਹਾਣੀ ਹੁਣ ਗੰਨੇ ਵਾਲੀ ਵੀ ਬਿਲਕੁਲ ਖਤਮ ਹੋ ਗਿਆ।
ਜ਼ਮੀਨ ਜ਼ਿਮੀਦਾਰ ਖਤਮ ਹੋ ਗਿਆ ਜੀ। ਬਿਲਕੁਲ।
ਮੋਗੀ ਕਹਾਣੀ ਜ਼ਿਮੀਦਾਰ ਦੀ।
ਜ਼ਿਮੀਦਾਰ ਦਾ ਖਤਮ ਹੋ ਗਿਆ ਕੰਮ।
ਯਾਰ
ਰੱਬ ਨੂੰ ਪਤਾ ਨਹੀਂ ਕੀ ਮਨਜ਼ੂਰ ਆ।
ਕਾਲੀ ਹੋਆ ਭਾ।
ਚੱਲ ਜੂਗਾ ਰੱਬ ਕਹਿੰਦਾ, ਰੱਬ ਕਹਿੰਦਾ ਵੀ ਨਹੀਂ, ਜੇ ਕੋਈ ਬਚ ਗਿਆ ਦੋ ਕਿੱਲੇ ਤੇ ਉਹ ਵੀ ਹੁਣ ਖਤਮ ਕਰਨਾ।
ਉਹ ਪਾਪ ਹੀ ਬੜਾ ਹੋ ਗਿਆ। ਖਤਮ ਕਰ।
ਮੀਂਹ ਥੋੜਾ ਵਧੀਆ ਤੁਹਾਡੇ ਨਾਲ ਨਾ ਮੈਂ ਗਿੱਲਾ ਹੋਇਆ ਟਰੈਕਟਰ ਤੋਂ।
ਜਿੰਨੀ ਕੁ ਕਸਰ ਬਚੀ ਸੀਗੀ ਕੋਈ ਫਸਲ ਜਿਹੜੀ ਖਲੋਤੀ ਸੀ, ਜਿਹੜੇ ਕੋਈ ਚਾਰ ਕਿਸੇ ਦੇ ਬੂਟੇ ਵੀ ਖਲੋਤੇ ਸੀਗੇ, ਉਹ ਹੁਣ ਐਨ ਆਵਾਜ਼ਾਂ ਆ ਰਹੀਆਂ ਪੂਰੀਆਂ ਹਵਾ ਦੇ ਨਾਲ ਡਿੱਗਣ ਦੀਆਂ। ਗੰਨਾ ਜਿੰਨਾ ਸੀਗਾ ਐਨ ਜਿੱਦਾਂ ਇਦਾਂ ਡਿੱਗ ਰਿਹਾ, ਜਿੱਦਾਂ ਸੁਹਾਗਾ ਫਿਰ ਰਿਹਾ ਹੁੰਦਾ ਉੱਤੇ। ਤੇ ਅਸੀਂ ਕੋਸ਼ਿਸ਼ ਕਰ ਰਹੇ ਸੀਗੇ ਵੀ ਕੁਝ ਨਾ ਕੁਝ ਜਿਹੜੀ ਜਗ੍ਹਾ ਬਣੇ ਤੇ ਜ਼ਿਮੀਂਦਾਰ ਨੂੰ ਜਿਹੜੀ ਆ ਰਾਹਤ ਬਣ ਮਿਲ ਸਕੇ, ਪਰ ਤਸੱਲੀ ਕਰਾਈ ਪਈ ਆ ਮੀਂਹ ਨੇ, ਪੂਰੇ ਗੜੇ ਗੜੇ ਪੈ ਰਹੇ ਨੇ।
ਤੇ ਇੱਕ ਬੇਨਤੀ ਕਰਦਾ ਕਿ ਜਿਹੜੇ ਅ, ਭਰਾ ਟਰੈਕਟਰ ਟਰਾਲੀਆਂ ਲੈ ਕੇ ਆਉਣਾ ਚਾਹੁੰਦੇ ਆ ਸਕਦੇ ਆ, ਪਰ ਆਹ ਵੇਖੋ ਹਾਲ ਆ ਬਣਿਆ ਪਿਆ ਜੇ। ਇੱਥੋਂ ਮਸ਼ੀਨ ਲਾ ਕੇ ਤੇ ਫੇਰ ਆ ਜਿਹੜਾ ਰਾਹ ਆ ਉਹ ਕੱਢਦੇ ਪਏ ਆ। ਉਹ ਇੰਨੀ ਇੰਨੀ ਪੋਲ ਆ ਉੱਪਰ ਜਿਹੜਾ ਰਸਤਾ ਬਣਾਇਆ, ਬਾਕੀ ਥੱਲੇ ਪੱਕੀ ਜਿਹੜੀ ਜ਼ਮੀਨ ਆ, ਤਕਰੀਬਨ ਪੰਜ ਪੰਜ ਫੁੱਟ ਮਿੱਟੀ ਚੜੀ ਹੋਈ ਆ, ਮਿੱਟੀ ਬਣੀ ਆ ਕਸੂ ਆ।